ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਲਿਖਤ ਸੰਤ ਗਾਥਾ ਵਿੱਚੋਂ Jivan Shri Sant Bhai Sawaya Singh Ji ਪੜ੍ਹਨ ਲੱਗੇ ਹਾਂ। ਪੰਜ ਭਾਗ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਛੇਵਾਂ ਭਾਗ ਸ਼ੁਰੂ ਕਰਾਂਗੇ। ਸੋ ਆਓ ਪਿਆਰ ਨਾਲ ਸਰਵਣ ਕਰਨਾ ਜੀ। ਸੱਚੇ ਵੈਦ ਤੇ ਦਇਆ ਕਰੋ। ਸੰਤ ਜੀ ਇੱਕ ਦਿਨ ਇੱਕ ਗੁਰਮੁਖ ਸਿੱਖ ਦੇ ਘਰ ਗਏ। ਕੁਝ ਚਿਰ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਉਥੋਂ ਜਦ ਆਪ ਤੁਰਨ ਲੱਗੇ ਤਦ ਕਹਿਣ ਲੱਗੇ ਕਿ ਕੁਛ ਗੁਰੂ ਉੱਤੇ ਵੀ ਕਿਰਪਾ ਕਰਿਆ ਕਰੋ। ਹੈਰਾਨ ਹੋ ਕੇ ਅੱਗੋਂ ਕਿਹਾ ਗਿਆ ਕਿ ਅਸੀਂ ਕੌਣ ਕੀਟ ਹਾਂ ਗੁਰੂ ਉੱਤੇ ਕਿਰਪਾ ਕਰਨ ਵਾਲੇ? ਸੰਤ ਕਹਿਣ ਲੱਗੇ, ਇਉਂ ਨਹੀਂ, ਪਰ ਰੋਗੀ ਹਾਰ ਜੋ ਹਕੀਮ ਤੇ ਕਿਰਪਾ ਕਰਦਾ ਹੈ। ਹਕੀਮ ਕਹਿੰਦਾ ਹੈ, ਮੈਂ ਰੋਗੀ ਨੂੰ ਰਾਜੀ ਕਰਨਾ ਹੈ, ਦਾਰੂ ਦਿੰਦਾ ਹੈ ਤੇ ਪੱਥ ਦੱਸਦਾ ਹੈ। ਜੇ ਰੋਗੀ ਪੱਥ ਰੱਖਦਾ ਤੇ ਦਵਾਈ ਖਾਂਦਾ ਹੈ ਤਦ ਹਕੀਮ ਤੇ ਕਿਰਪਾ ਕਰਦਾ ਹੈ। ਜੇ ਪੱਥ ਨਹੀਂ ਰੱਖਦਾ ਤਦ ਹਕੀਮ ਨੂੰ ਹੋਰ ਦਵਾਵਾਂ ਦੇਣੀਆਂ ਪੈਂਦੀਆਂ ਹਨ ਅਤੇ ਵਧੀਕ ਵਕਤ ਖਰਚ ਕਰਨਾ ਪੈਂਦਾ ਹੈ। ਹਕੀਮ ਨੇ ਇਲਾਜ ਕਰਨੋਂ ਹਟਣਾ ਨਹੀਂ, ਕਿਉਂਕਿ ਉਸਨੇ ਪ੍ਰਤਿਗਿਆ ਕੀਤੀ ਹੋਈ ਹੈ ਕਿ ਮੈਂ ਰਾਜੀ ਕਰਨਾ ਹੈ। ਰੋਗੀ ਦੇ ਕੁਪੱਥ ਨਾਲ ਹਕੀਮ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਤੇ ਉਹ ਵਕਤ ਜੋ ਹੋਰ ਹੋਰ ਰੋਗੀਆਂ ਤੇ ਲੱਗਣਾ ਸੀ, ਇੱਧਰ ਕੁਪੱਥੀ ਰੋਗੀਆਂ ਨੂੰ ਹੀ ਦੇਣਾ ਪੈਂਦਾ ਹੈ। ਸੋ ਰੋਗੀ ਦੀ ਦਇਆ ਆਪਣੇ ਹਕੀਮ ਪਰ ਇਹ ਹੈ ਕਿ ਹਕੀਮ ਦੇ ਆਖੇ ਵਿੱਚ ਆਪਣੀ ਅਰੋਗਤਾ ਲਈ ਤੁਰੇ, ਪੱਥ ਪਰਹੇਜ਼ ਰੱਖ ਕੇ ਦਵਾਈ ਖਾਵੇ ਤੇ ਹਰ ਤਰ੍ਹਾਂ ਆਪਣੇ ਰਾਜ਼ੀ ਹੋਣ ਵਿੱਚ ਉਸ ਦੀ ਸਹਾਇਤਾ ਕਰੇ, ਕਿਉਂਕਿ ਸੱਚੇ ਵੈਦ ਨੇ ਸਭ ਨੂੰ ਰਾਜ਼ੀ ਕਰਨਾ ਹੈ। ਦੇਖੋ, ਵੈਦ ਲਈ ਲਿਖਿਆ ਹੈ, ਸਗਲ ਸਮੂਹ ਲੈ ਉਧਰੈ ਨਾਨਕ। ਗੁਰੂ ਨਾਨਕ ਨੇ ਸਾਰਿਆਂ ਨੂੰ ਤਾਰਨਾ ਹੈ। ਜਗਤ ਆਤਮ ਰੋਗੀ ਹੈ। ਗੁਰੂ ਜੀ ਨਾਮ ਦਾਰੂ ਦਿੰਦੇ ਹਨ ਤੇ ਸਤ ਸੰਤੋਖ ਤੇ ਵਿਚਾਰ ਦਾ ਸੇਵਨ ਦੱਸਦੇ ਹਨ ਤੇ ਦਵੈਖ ਦੇ ਕਰਮਾਂ ਤੋਂ ਪੱਥ ਰੱਖਣਾ, ਪਰਹੇਜ਼ ਕਰਨਾ ਦੱਸਦੇ ਹਨ। ਹੁਣ ਜੇ ਤਾਂ ਦਾਰੂ ਖਾਈ ਚੱਲੀਏ, ਸੰਜਮ ਨਿਭਾਹੀ ਚੱਲੀਏ, ਤਦ ਛੇਤੀ ਰਾਜੀ ਹੋਵਾਂਗੇ ਤੇ ਵੈਦ ਸਾਥੋਂ ਛੇਤੀ ਵਿਹਲਾ ਹੋਵੇਗਾ ਤੇ ਹੋਰਨਾਂ ਦੀ ਭਲਾਈ ਲਈ ਉਸ ਨੂੰ ਵਧੇਰਾ ਵਕਤ ਮਿਲੇਗਾ। ਤੇ ਜੇ ਕੁਪੱਥ ਕਰਾਂਗੇ ਤਦ ਗੁਰੂ ਨੇ ਤਾਂ ਆਪਣਾ ਕੰਮ ਸਾਰਿਆਂ ਨੂੰ ਰਾਜੀ ਕਰਨ ਦਾ ਛੱਡਣਾ ਨਹੀਂ, ਸੋ ਉਸ ਨੂੰ ਸਾਡੇ ਇਲਾਜ ਤੇ ਵਧੇਰਾ ਚਿਰ ਲੱਗੇਗਾ।
ਦਾਰੂ ਕੌੜੇ-ਕੌੜੇ ਮਿਲਣਗੇ, ਆਖੀਰ ਰਾਜ਼ੀ ਹੋਣਾ ਹੈ। ਇਉਂ ਵੈਦ ਦਾ ਬਹੁਤਾ ਵਕਤ ਸਾਡੇ ਤੇ ਖਰਚ ਹੋਵੇਗਾ, ਪਰ ਜੇ ਅਸੀਂ ਪਰਹੇਜ਼ ਰੱਖਾਂਗੇ ਤਾਂ ਉਹ ਸਾਥੋਂ ਛੇਤੀ ਵਿਹਲਾ ਹੋਊ। ਸੋ ਇਹ ਵੈਦ ਤੇ ਦਇਆ ਹੋਈ। ਇੱਥੇ ਵੈਦ ਗੁਰੂ ਹੈ, ਇਉਂ ਇਹ ਗੁਰੂ ਤੇ ਦਇਆ ਹੈ। ਇਹਨਾਂ ਬਚਨਾਂ ਤੋਂ ਪਤਾ ਲੱਗਦਾ ਹੈ ਕਿ ਸੰਤ ਜੀ ਨੂੰ ਗੁਰੂ ਤੇ ਕਿੰਨਾ ਉੱਚਾ ਤੇ ਸੁੱਚਾ ਭਰੋਸਾ ਸੀ ਤੇ ਗੁਰੂ ਦੀ ਸਮਰੱਥਾ ਨੂੰ ਕਿੰਨਾ ਮੁਕੰਮਲ ਜਾਣਦੇ ਸਨ। ਇਹ ਉਹਨਾਂ ਦਾ ਖਿਆਲ ਹੀ ਨਹੀਂ ਸੀ, ਉਹਨਾਂ ਦਾ ਅਨੁਭਵ ਤੇ ਉਹਨਾਂ ਦੀ ਵਰਤਣ ਹੀ ਇਹ ਸੀ। ਦੂਸਰਾ ਇਹ ਪਤਾ ਲੱਗਾ ਕਿ ਨਾਮ ਅਭਿਆਸ ਵਿੱਚ ਆਚਰਣ ਦੀ ਉੱਚਤਾ ਨੂੰ ਆਪ ਕਿੰਨਾ ਜ਼ਰੂਰੀ ਸਮਝਦੇ ਸੇ। ਸੰਤ ਦੇ ਗੁਣ ਸੁਭਾਵ। ਨਾ ਤਾਂ ਆਪ ਖੁਸ਼ਾਮਦ ਕਰਦੇ ਸੇ, ਨਾ ਭੇਖ ਰਚ ਕੇ ਕੋਈ ਜਾਲ ਤਾਣ ਕੇ ਲੋਕਾਂ ਨੂੰ ਕਿਵੇਂ ਭਰਮਾ ਕੇ ਸੇਵਾ ਕਰਵਾਉਣੀ ਚਾਹੁੰਦੇ ਸਨ, ਤੇ ਨਾ ਹੀ ਇਹ ਚਾਹੁੰਦੇ ਸਨ ਕਿ ਆਕੜ ਕਰਕੇ ਲਾਂਭੇ ਹੋ ਰਹੀਏ, ਸਾਨੂੰ ਕੀ। ਸੇਵਾ ਆਪ ਕਰਦੇ ਸਨ ਤੇ ਹੋਰਨਾਂ ਤੋਂ ਕਰਵਾਉਂਦੇ ਸਨ। ਪਰ ਸਾਫ਼ ਸੱਚ, ਰੁੱਖਾ ਚਾਹੇ ਮਿੱਠਾ। ਸੱਚ ਕਹਿ ਕੇ ਕਰਾਉਣੀ। ਕੋਈ ਕਰੇ ਤਾਂ ਉਹਦੇ ਦਬੇਲ ਨਹੀਂ ਬਣਨਾ, ਕੋਈ ਨਾ ਕਰੇ ਤਦ ਰੰਜ ਨਹੀਂ ਹੋਣਾ। ਨਿਰਛਲ ਸੂਦ ਤੇ ਅੰਦਰੋਂ ਬਾਹਰੋਂ ਇੱਕ। ਜੇ ਲੋੜ ਆ ਬਣੀ ਹੈ ਤਾਂ ਇਹ ਉਡੀਕ ਨਹੀਂ ਕਰਨੀ ਕਿ ਅਗਲਾ ਆਪੇ ਆਖੇ, ਜਾਂ ਅਜਿਹੀ ਪੇਚਦਾਰ ਗੱਲ ਕਰੀਏ ਕਿ ਅਗਲਾ ਆਪ ਆਖੇ ਤੇ ਤਾਂ ਸੌ ਨਖਰੇ ਨਾਲ ਲਈਏ। ਆਪ ਸਾਫ਼ ਕਹਿ ਦਿੰਦੇ ਸਨ ਕਿ ਅਮਕਾ ਕੰਮ ਕਰ ਸਕਦੇ ਹਾਂ ਤਾਂ ਕਰੋ। ਜੇ ਕਿਸੇ ਚੀਜ਼ ਦੀ ਲੋੜ ਨਾ ਹੋਵੇ ਤੇ ਕੋਈ ਦੇਵੇ ਤਦ ਕਹਿ ਦਿੰਦੇ ਸਨ ਕਿ ਇਸ ਚੀਜ਼ ਦੀ ਲੋੜ ਨਹੀਂ, ਐਵੇਂ ਕਾਹਨੂੰ ਦਿੰਦੇ ਹੋ। ਇੱਕ ਦਿਨ ਆਪ ਬਾਜ਼ਾਰ ਵਿੱਚ ਮਿਲ ਪਏ, ਪੁੱਛਣ ਲੱਗੇ, ਕਿੱਥੇ ਚੱਲੇ ਹੋ? ਉੱਤਰ, ਘਰ ਜਾ ਰਹੇ ਹਾਂ, ਛੋਟੇ ਭਰਾਤਾ ਦਾ ਵਿਆਹ ਹੈ। ਇਹ ਸੁਣ ਕੇ ਆਪ ਨਾਲ ਹੀ ਗੱਡੀ ਵਿੱਚ ਆ ਬੈਠੇ ਤੇ ਨਾਲ ਹੀ ਘਰ ਪੁੱਜ ਗਏ। ਸੰਤ ਜੀ ਨੂੰ ਸਤਿਕਾਰ ਨਾਲ ਬਿਠਾ ਕੇ ਕੁਝ ਮਠਿਆਈ ਆਦਿ ਭੇਟ ਕੀਤੀ ਗਈ। ਸੰਤ ਜੀ ਕਹਿਣ ਲੱਗੇ ਕਿ ਇਹ ਤਾਂ ਗੁਰੂ ਕੇ ਸਿੱਖ ਛਕ ਲੈਣਗੇ, ਪਰ ਮੈਨੂੰ ਆਟਾ ਦਿਓ ਜੋ ਲੰਗਰ ਵਿੱਚ ਕੰਮ ਆਵੇ। ਮਠਿਆਈ ਨਾਲ ਵਿਹੰਗਮਾਂ ਨੂੰ ਮੇਲ ਨਹੀਂ ਚਾਹੀਦਾ। ਸੰਤ ਜੀ ਨੇ ਸਾਰੀ ਉਮਰ ਸੇਵਾ ਕੀਤੀ ਤੇ ਸਾਰਾ ਜਨਮ ਸੇਵਾ ਤੇ ਲਾਇਆ। ਆਪਣੇ ਵਾਸਤੇ ਕੋਈ ਮਿਲਖ ਜਾਇਦਾਦ ਨਹੀਂ ਬਣਾਈ। ਲੋਕਾਂ ਦੇ ਦਿਲਾਂ ਵਿੱਚ ਜਿੰਨਾ ਪਿਆਰ, ਸਤਿਕਾਰ ਤੇ ਇਤਬਾਰ ਸੀ, ਜੇ ਚਾਹੁੰਦੇ ਤਾਂ ਲੱਖਪਤੀ ਹੋ ਕੇ ਜਾਂਦੇ, ਪਰ ਉਹ ਲੱਖ ਕੱਖ ਨੂੰ ਤੁਲਤਾ ਦਿੰਦੇ ਸਨ ਤੇ ਸੇਵਾ ਨੂੰ ਸਫਲਤਾ ਸਮਝਦੇ ਸਨ।
ਆਪ ਦਾ ਜੀਵਨ ਇੱਕ ਬੀਤਰਾਗ ਗੁਰਮੁਖ ਦੇ ਜੀਵਨ ਦਾ ਨਮੂਨਾ ਸੀ। ਆਪ ਦੀ ਗੱਲਬਾਤ ਬੜੇ ਬੜੇ ਗੁਹ ਭੇਦਾਂ ਨੂੰ ਖੋਲ੍ਹਣ ਵਾਲੀ ਹੁੰਦੀ ਸੀ। ਇੱਕ ਵਾਰ ਇੱਕ ਸਿੰਘ ਜੀ ਬਿਮਾਰ ਹੋ ਗਏ। ਬਿਮਾਰੀ ਨੇ ਕਾਫੀ ਦਿਨ ਪਿੱਛਾ ਨਾ ਛੱਡਿਆ। ਸੰਤਾਂ ਨੂੰ ਇਹਨਾਂ ਦੇ ਨਾਲ ਪ੍ਰੇਮ ਸੀ। ਬਿਮਾਰੀ ਦੀ ਖਬਰ ਆਪ ਦੇ ਕੰਨਾਂ ਵਿੱਚ ਪੁੱਜੀ। ਆਪ ਆਏ ਤੇ ਕਹਿਣ ਲੱਗੇ ਕਿ ਮੈਂ ਬਿਮਾਰ ਨੂੰ ਵੇਖਣ ਨਹੀਂ ਆਇਆ ਤੇ ਨਾ ਹੀ ਇਹ ਪੁੱਛਣ ਆਇਆ ਹਾਂ ਕਿ ਬਿਮਾਰ ਹੈ ਜਾਂ ਤੰਦਰੁਸਤ। ਮੈਂ ਤਾਂ ਇਹ ਵੇਖਣ ਆਇਆ ਹਾਂ ਕਿ ਸਰੀਰਕ ਖੇਦ ਜਾਂ ਮੌਤ ਦੇ ਭੈ ਤੋਂ ਕਿਤੇ ਡੋਲ ਤਾਂ ਨਹੀਂ ਗਏ। ਤਕਲੀਫ ਆਈ ਵੇਖ ਕੇ ਡੁੱਲਣਾ ਨਹੀਂ ਚਾਹੀਦਾ। ਇਹ ਕੋਈ ਅਜਿਹੀ ਸ਼ੈ ਨਹੀਂ ਜਿਸ ਤੋਂ ਜੀਵ ਡਰੇ। ਅਡੋਲ ਤੇ ਸਾਵਧਾਨ ਹੋ ਕੇ ਤਿਆਰ ਰਹਿਣਾ ਚਾਹੀਏ। ਸਰੀਰ ਐਵੇਂ ਖੇਦ ਹੈ, ਨਾਮ ਸੱਤ ਹੈ। ਸੁਰਤ ਨਾਮ ਵਿੱਚ ਟਿਕੀ ਰਹੇ। ਪਹਿਰਾਵਾ ਤੇ ਪ੍ਰਸ਼ਾਦ। ਆਪ ਜੀ ਦਾ ਪਹਿਰਾਵਾ ਬੜਾ ਸਿੱਧਾ ਸਾਦਾ ਤੇ ਸੰਖੇਪਵਾਂ ਹੁੰਦਾ ਸੀ। ਸਿਰ ਤੇ ਖੱਦਰ ਦੀ ਸਿੱਧੀ ਦਸਤਾਰ, ਗਲ ਖੱਦਰ ਦਾ ਕੁੜਤਾ, ਤੇੜ ਕਛਹਿਰਾ ਤੇ ਮੋਢੇ ਤੇ ਚਾਦਰ। ਬਸ ਆਪ ਸੇਵਾ ਤੇ ਭਜਨ ਵਿੱਚ ਮਸਤ ਰਹਿੰਦੇ ਸਨ। ਜੇ ਕਿਸੇ ਕੱਪੜੇ ਬਦਲ ਲੈਣ ਲਈ ਬੇਨਤੀ ਕੀਤੀ ਤਦ ਬਦਲ ਲਏ, ਨਹੀਂ ਤਾਂ 5, 10, 15 ਜਿੰਨੇ ਦਿਨ ਲੰਘ ਜਾਣ ਲੰਘ ਜਾਣ, ਜਿਹਾ ਕਿ ਅਸੀਂ ਪਿੱਛੇ ਦੱਸ ਆਏ ਹਾਂ। ਪ੍ਰਸ਼ਾਦ ਛਕਣ ਦੇ ਮਾਮਲੇ ਵਿੱਚ ਆਪ ਬੜੇ ਵਿਵੇਕੀ ਸਨ। ਕਈ ਵੇਰ ਤਾਂ ਵਾਹਿਗੁਰੂ ਨਾਮ ਦਾ ਜਪ ਕਰਕੇ ਇੱਕ ਇੱਕ ਦਾਣਾ ਚੁਗਣਾ, ਫਿਰ ਪੀਣਾ ਤੇ ਪ੍ਰਸ਼ਾਦ ਤਿਆਰ ਕਰਕੇ ਛਕਣਾ। ਸਫ਼ਰ ਦੇ ਵਾਸਤੇ ਉਹਨਾਂ ਨੇ ਗੱਡੇ ਤੇ ਹੀ ਕਾਠ ਦਾ ਇੱਕ ਨਿੱਕਾ ਜਿਹਾ ਕੋਠਾ ਬਣਾ ਰੱਖਿਆ ਸੀ। ਇਹੋ ਗੱਡਾ ਮੇਲਿਆਂ ਤੇ ਸਫ਼ਰ ਵਿੱਚ ਨਾਲ ਰਹਿੰਦਾ ਸੀ। ਭਾਈ ਆਇਆ ਸਿੰਘ ਹਕੀਮ। ਭਾਈ ਆਇਆ ਸਿੰਘ ਜੀ ਗੰਢ ਨਾਲ ਆਪ ਦਾ ਪਿਆਰ ਸੀ। ਉਹਨਾਂ ਦੀ ਦੁਕਾਨ ਤੇ ਆਵਾਜਾਈ ਰਹਿੰਦੀ ਸੀ। ਸ਼ਹਿਰ ਵਿੱਚ ਪਲੇਗ ਦੀ ਸ਼ਿਕਾਇਤ ਹੋ ਗਈ। ਪਹਿਲਾਂ ਤਾਂ ਚੂਹੇ ਡਿੱਗਦੇ ਰਹੇ, ਲੋਕਾਂ ਪਰਵਾਹ ਨਾ ਕੀਤੀ। ਜਿਸ ਵੇਲੇ ਆਦਮੀ ਡਿੱਗਣ ਲੱਗੇ, ਫਿਰ ਸ਼ਹਿਰ ਵਿੱਚ ਖੌਫ ਤੇ ਹਰਾਸ ਵਰਤ ਗਿਆ। ਇੱਕ ਦਿਨ ਸੰਤ ਸਵਾਇਆ ਸਿੰਘ ਜੀ ਉਕਤ ਭਾਈ ਸਾਹਿਬ ਦੀ ਦੁਕਾਨ ਤੇ ਬੈਠੇ ਸਨ। ਸੰਤ ਜੀ ਨੇ ਪੁੱਛਿਆ ਕਿ ਅੱਜ ਹੱਟੀ ਦਾ ਨੌਕਰ ਕਿੱਥੇ ਹੈ? ਭਾਈ ਆਇਆ ਸਿੰਘ ਜੀ ਨੇ ਕਿਹਾ, ਜੀ ਪਲੇਗ ਨਾਲ ਬਿਮਾਰ ਹੋ ਗਿਆ ਹੈ ਤੇ ਸਖਤ ਤਕਲੀਫ ਵਿੱਚ ਹੈ, ਸ਼ਾਇਦ ਘੰਟਾ 2 ਘੰਟੇ ਹੋਰ ਬਚੇ। ਸੰਤ ਜੀ ਇਹ ਗੱਲ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਉਸ ਵੇਲੇ ਤੋਂ ਬਿਮਾਰੀ ਮੋੜਾ ਖਾ ਗਈ। ਤੀਜੇ ਚੌਥੇ ਦਿਨ ਭਾਈ ਜੀ ਨੂੰ ਆਰਾਮ ਆ ਗਿਆ ਤੇ ਆਪ ਚੰਗੇ ਭਲੇ ਹੋ ਕੇ ਚਿਰਾਂ ਤੱਕ ਜਿਉਂਦੇ ਰਹੇ।
ਸਤਸੰਗੀਆਂ ਦੀ ਬਿਮਾਰ ਪੁਰਸੀ। ਅੰਮ੍ਰਿਤਸਰ ਵਿੱਚ ਭਾਈ ਹੀਰਾ ਸਿੰਘ ਜੀ ਇੱਕ ਸੱਤਿਆਵਾਦੀ ਪੁਰਖ ਹੋਏ ਹਨ। ਪਿਛਲੀ ਆਯੂ ਵਿੱਚ ਆਪ ਅਧਰੰਗ ਦੇ ਰੋਗ ਵਿੱਚ ਗ੍ਰਸਤ ਹੋ ਗਏ। ਮੰਜੇ ਤੇ ਹੀ ਬੈਠੇ ਰਹਿੰਦੇ ਸਨ। ਉਹਨਾਂ ਦੀ ਸਰੀਰਕ ਕਿਰਿਆ ਔਖੀ ਹੋ ਰਹੀ ਸੀ। ਮੂੰਹ ਵਿੱਚੋਂ ਕਹੇ ਵਾਕ ਵੀ ਸਪਸ਼ਟ ਸਮਝ ਵਿੱਚ ਨਹੀਂ ਆਉਂਦੇ ਸਨ। ਇੱਕ ਦਿਨ ਅਚਨਚੇਤ ਸੰਤ ਸਵਾਇਆ ਸਿੰਘ ਜੀ ਆ ਨਿਕਲੇ। ਭਾਈ ਹੀਰਾ ਸਿੰਘ ਜੀ ਇਹਨਾਂ ਨੂੰ ਘਰ ਆਇਆ ਵੇਖ ਕੇ ਖਿੜ ਗਏ, ਹੱਸਣ ਲੱਗ ਪਏ ਤੇ ਬੜੇ ਹੱਸੇ। ਇਸੇ ਤਰ੍ਹਾਂ ਸੰਤ ਸਵਾਇਆ ਸਿੰਘ ਜੀ ਵੀ ਬੜੇ ਹੱਸੇ। ਭਾਈ ਹੀਰਾ ਸਿੰਘ ਜੀ ਪਰਿਵਾਰ ਨੂੰ ਕੁਝ ਕਹਿੰਦੇ ਸਨ, ਜੋ ਪਰਿਵਾਰ ਦੀ ਸਮਝ ਵਿੱਚ ਨਹੀਂ ਆਇਆ। ਸੰਤ ਜੀ ਪਾਸੋਂ ਪੁੱਛਿਆ ਗਿਆ ਕਿ ਆਪ ਨੇ ਕਿਸ ਤਰ੍ਹਾਂ ਦਰਸ਼ਨ ਦਿੱਤੇ ਹਨ। ਉਹਨਾਂ ਨੇ ਕਿਹਾ, ਗੁਰੂ ਜੀ ਦੇ ਹੁਕਮ ਵਿੱਚ ਆਏ ਹਾਂ। ਸੰਤ ਜੀ ਦਾ ਆਦਰ ਭਾਉ ਕੀਤਾ ਗਿਆ। ਕੁਝ ਚਿਰ ਬੈਠ ਕੇ ਤੇ ਸ਼ੁਭ ਸਿੱਖਿਆ ਦੇ ਕੇ ਚਲੇ ਗਏ। ਪਿੱਛੇ ਇੱਕ ਪ੍ਰਸੰਗ ਵਿੱਚ ਜ਼ਿਕਰ ਆਇਆ ਹੈ ਕਿ ਇੱਕ ਨਾਮ ਬਾਣੀ ਦੇ ਰਸੀਏ ਗੁਰਮੁਖ ਦੀ ਬਿਮਾਰੀ ਸੁਣ ਕੇ ਆਪ ਉਹਨਾਂ ਦੇ ਘਰ ਗਏ ਸਨ। ਇਹ ਵਾਕਿਆ ਵੀ ਇਸੇ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਆਪ ਸਤਸੰਗੀ ਗੁਰਸਿੱਖਾਂ ਦੀ ਬਿਮਾਰੀ ਦੀ ਖਬਰ ਸੁਣ ਕੇ ਉਹਨਾਂ ਨੂੰ ਨਾਮ ਬਾਣੀ ਵੱਲ ਲਾਈ ਰੱਖਣ ਤੇ ਚੜ੍ਹਦੀਆਂ ਕਲਾਂ ਵਿੱਚ ਪਰਪੱਕ ਰਹਿਣ ਲਈ ਮਿਲਦੇ ਜੁਲਦੇ ਰਹਿੰਦੇ ਸਨ। ਬਿਮਾਰ ਦੀ ਸੁਰਤ ਨੂੰ ਸਹਾਰਾ ਦੇਣ ਲਈ ਆਪ ਦਾ ਮਿਲਣਾ ਸੁਖਦਾਈ ਹੋਇਆ ਕਰਦਾ ਸੀ। ਗੱਡੇ ਦਾ ਅਸਬਾਬ ਚੋਰਾਂ ਲੁੱਟਿਆ। ਜਦੋਂ ਅਜੇ ਰੇਲ ਨਹੀਂ ਸੀ ਆਈ, ਉਦੋਂ ਨਨਕਾਣੇ ਸਾਹਿਬ ਦੀ ਯਾਤਰਾ ਲਈ ਸੰਗਤਾਂ ਪੈਦਲ ਤੇ ਗੱਡਿਆਂ ਬੈਲਾਂ ਨਾਲ ਜੱਥੇ ਬਣਾ ਕੇ ਜਾਂਦੀਆਂ ਹੁੰਦੀਆਂ ਸਨ। ਲਾਹੌਰ ਤੋਂ ਨਨਕਾਣੇ ਸਾਹਿਬ ਤੱਕ ਚਾਰ ਮੰਜ਼ਲਾਂ ਹੁੰਦੀਆਂ ਸਨ। ਅੰਮ੍ਰਿਤਸਰ ਤੋਂ ਸੰਤਾਂ ਦਾ ਜੱਥਾ ਜਾਂਦਾ ਸੀ। ਸੰਤਾਂ ਦਾ ਗੱਡਾ ਇੱਕ ਘਰ ਵਾਂਗੂ ਹੁੰਦਾ ਸੀ। ਜੰਦਰਾ ਵੀ ਵੱਜ ਜਾਂਦਾ ਸੀ। ਨਾਲੇ ਬਹੁਤ ਸਾਰੇ ਬੈਲ ਵੀ ਹੁੰਦੇ ਸਨ। ਸੰਤ ਗੱਡੇ ਤੇ ਛਬੀਲ ਦਾ ਸਾਮਾਨ ਲੱਦ ਕੇ ਲੈ ਜਾਂਦੇ ਸਨ। ਰਸਤੇ ਵਿੱਚ ਜਲ ਛਕਾਉਂਦੇ, ਪੜਾਅ ਪੜਾਅ ਤੁਰਦੇ ਜਾਂਦੇ ਤੇ ਇਸੇ ਤਰ੍ਹਾਂ ਵਾਪਸ ਆਉਂਦੇ ਸਨ। ਰਸਤੇ ਵਿੱਚ ਲਾਹੌਰ ਦੀ ਸੰਗਤ ਵੀ ਸਾਥ ਹੋ ਜਾਂਦੀ ਸੀ। ਸਾਧੂ ਸੰਤ ਆਪਣੇ ਬਿਸਤਰੇ ਤੇ ਹੋਰ ਸਾਮਾਨ ਵੀ ਗੱਡੇ ਤੇ ਰੱਖ ਦਿਆ ਕਰਦੇ ਸਨ, ਜਿਸ ਤੋਂ ਸੰਗਤ ਨੂੰ ਬੜਾ ਆਰਾਮ ਹੋ ਜਾਂਦਾ ਸੀ। ਇੱਕ ਵੇਰ ਸੰਤ ਨਨਕਾਣਾ ਸਾਹਿਬ ਦੇ ਮੇਲੇ ਤੋਂ ਵਾਪਸ ਆ ਰਹੇ ਸਨ ਕਿ ਰਾਹ ਵਿੱਚ ਮਾਨਾਂਵਾਲਾ ਪੜਾਅ ਪਿਆ। ਵਹੀਰ ਸਾਰਾ ਡੇਰੇ ਲਾਉਣ ਲੱਗ ਪਿਆ। ਸੰਤਾਂ ਦੇ ਗੱਡੇ ਤੇ ਸਾਮਾਨ ਰੱਖਣ ਵਾਲੇ ਸਾਧੂ ਵੀ ਸਰੀਰਕ ਕਿਰਿਆ ਸਾਧਣ ਚਲੇ ਗਏ ਤੇ ਸਾਮਾਨ ਪਾਸ ਸੰਤ ਜੀ ਹੀ ਰਹਿ ਗਏ।
ਇੰਨੇ ਨੂੰ ਪਿੰਡ ਦੇ ਗੱਭਰੂ ਹੱਥਾਂ ਵਿੱਚ ਡਾਂਗਾਂ ਫੜੀ ਆ ਗਏ। ਗੱਡੇ 'ਤੇ ਰੱਖੇ ਸਾਮਾਨ ਨੂੰ ਲੁੱਟਣ ਵਾਸਤੇ ਜੰਦਰਾ ਤੋੜਨ ਲੱਗੇ। ਸੰਤਾਂ ਦੀ ਉਹਨਾਂ 'ਤੇ ਨਜ਼ਰ ਪਈ। ਆਪ ਝੱਟ ਉੱਠ ਕੇ ਉਹਨਾਂ ਦੇ ਪਾਸ ਆ ਖੜੋਤੇ ਤੇ ਪੁੱਛਣ ਲੱਗੇ, "ਗੁਰਮੁਖੋ, ਕੀ ਚਾਹੀਦਾ ਹੈ? ਤੁਸੀਂ ਭਲੇ ਲੋਕ ਹੋ, ਜੋ ਲੋੜ ਹੈ ਭਲਿਆਂ ਵਾਂਗੂੰ ਮੰਗੋ, ਸੋ ਆਪ ਦੇ ਹਾਜ਼ਰ ਹੈ।" ਗੱਭਰੂ: "ਗੱਡੇ 'ਤੇ ਜਿਹੜਾ ਸਾਮਾਨ ਹੈ, ਇਹ ਦੇ ਦਿਓ।" ਸੰਤ: "ਜੇ ਇਹਨਾਂ ਚੀਜ਼ਾਂ ਦੀ ਲੋੜ ਹੈ ਤਦ ਜੰਦਰਾ ਨਾ ਤੋੜੋ। ਜਿਸ ਜਿਸ ਚੀਜ਼ ਦੀ ਲੋੜ ਹੈ, ਹੁਕਮ ਕਰੋ, ਮੈਂ ਦੇ ਦਿੰਦਾ ਹਾਂ।" ਗੱਭਰੂ: "ਸਾਮਾਨ ਚਾਹੀਏ, ਜੰਦਰਾ ਖੋਲ੍ਹੋ।" ਸੰਤਾਂ ਸਤਿ ਬਚਨ ਕਹਿ ਕੇ ਜੰਦਰਾ ਖੋਲ੍ਹਿਆ ਤੇ ਜਿਸ ਜਿਸ ਬਿਸਤਰੇ ਤੇ ਟਰੰਕ ਉੱਤੇ ਜਿਸ ਨੇ ਹੱਥ ਰੱਖਿਆ, ਸੰਤਾਂ ਉਹਨਾਂ ਨੂੰ ਉਹ ਸਾਰਾ ਕੁਝ ਦੇ ਦਿੱਤਾ ਤੇ ਉਹ ਲੈ ਕੇ ਚਲੇ ਗਏ। ਜਦ ਸਾਧੂ ਵਾਪਸ ਆਏ ਤਦ ਉਹਨਾਂ ਆਪਣੇ ਅਸਬਾਬ ਦੀ ਪੁੱਛ ਕੀਤੀ। ਉੱਤਰ ਵਿੱਚ ਸੰਤਾਂ ਕਿਹਾ ਕਿ ਹੁਣੇ ਸੰਗਤ ਆਈ ਸੀ, ਉਹਨਾਂ ਨੂੰ ਲੋੜ ਸੀ, ਉਹਨਾਂ ਨੇ ਜੋ ਜੋ ਕੁਝ ਮੰਗਿਆ ਮੈਂ ਉਹਨਾਂ ਨੂੰ ਦੇ ਦਿੱਤਾ ਤੇ ਉਹ ਲੈ ਕੇ ਚਲੇ ਗਏ ਹਨ। ਸਾਧੂ ਆਪਣੇ ਸਾਮਾਨ ਦੇ ਚਲੇ ਜਾਣ ਤੋਂ ਸੋਚਾਂ ਵਿੱਚ ਪੈ ਗਏ ਤੇ ਸਾਮਾਨ ਦੀ ਭਾਲ ਵਿੱਚ ਪਿੰਡ ਵੱਲ ਤੁਰ ਪਏ। ਇਹਨਾਂ ਗੱਭਰੂਟ ਸਾਧੂਆਂ ਵਿੱਚੋਂ ਕੁਝ ਆਦਮੀ ਬੜੇ ਚਤੁਰ ਤੇ ਤਕੜੇ ਸਨ। ਪੁੱਛ-ਗਿੱਛ ਕਰਦੇ ਉਹ ਉਸ ਮਕਾਨ ਤੱਕ ਜਾ ਪੁੱਜੇ ਜਿਸ ਦੇ ਅੰਦਰ ਅਸਬਾਬ ਲੈ ਜਾਣ ਵਾਲੇ ਗੱਭਰੂ ਬੈਠੇ ਸਨ। ਜਦ ਸਾਧੂ ਅੰਦਰ ਗਏ ਤਦ ਪ੍ਰਸ਼ਾਦੇ ਤਿਆਰ ਹੋ ਰਹੇ ਸਨ ਤੇ ਉਹ ਆਦਮੀ ਬੈਠੇ ਛਕ ਰਹੇ ਸਨ। ਅਸਬਾਬ ਵੀ ਵਿਹੜੇ ਵਿੱਚ ਹੀ ਸਾਹਮਣੇ ਪਿਆ ਸੀ। ਸਾਧੂ ਤਾਂ ਇਹਨਾਂ ਨਾਲ ਗੱਲਾਂ ਕਰਨ ਲੱਗ ਪਏ ਤੇ ਕਿਸੇ ਨੂੰ ਘੱਲ ਕੇ ਪੁਲਿਸ ਨੂੰ ਇਤਲਾਹ ਦੇ ਦਿੱਤੀ। ਪੁਲਿਸ ਨੇ ਆਉਂਦਿਆਂ ਹੀ ਮਕਾਨ ਨੂੰ ਘੇਰ ਲਿਆ ਤੇ ਅੰਦਰ ਜਾ ਕੇ ਗੱਭਰੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਅਤੇ ਅਸਬਾਬ 'ਤੇ ਕਬਜ਼ਾ ਕਰ ਲਿਆ। ਇਉਂ ਥਾਣੇਦਾਰ ਸਾਹਿਬ ਦੋਸ਼ੀਆਂ ਨੂੰ ਫੜ ਕੇ ਮੌਕੇ 'ਤੇ ਤਫ਼ਤੀਸ਼ ਕਰਨ ਲਈ ਲੈ ਆਏ। ਜਦ ਸੰਤ ਸਵਾਇਆ ਸਿੰਘ ਜੀ ਪਾਸ ਪੁੱਜੇ ਤਦ ਪੁਲਸੀਏ ਪੁੱਛਣ ਲੱਗੇ ਕਿ ਕਿਉਂ, ਕਿਉਂ ਓਏ ਭਾਈ, ਇਹੀ ਚੋਰ ਹਨ ਜਿਹੜੇ ਇੱਥੋਂ ਜੰਦਰਾ ਤੋੜ ਕੇ ਅਸਬਾਬ ਲੈ ਗਏ ਸਨ? ਸੰਤਾਂ ਨੇ ਗਹੁ ਕਰਕੇ ਡਿੱਠਾ ਚੋਰਾਂ ਵੱਲ ਤੇ ਫੇਰ ਡਿੱਠਾ ਸਾਧਾਂ ਵੱਲ। ਲੰਮਾ ਸਾਹ ਲੈ ਕੇ ਕਹਿਣ ਲੱਗੇ ਕਿ ਅਸਬਾਬ ਲੈ ਜਾਣ ਵਾਲੇ ਤਾਂ ਇਹੀ ਜਾਪਦੇ ਹਨ, ਪਰ ਨਾ ਇਹਨਾਂ ਜੰਦਰਾ ਤੋੜਿਆ ਹੈ ਤੇ ਨਾ ਹੀ ਬਦੋ-ਬਦੀ ਅਸਬਾਬ ਖੋਹਿਆ ਹੈ। ਮੈਂ ਜੰਦਰਾ ਆਪਣੇ ਹੱਥੀਂ ਖੋਲ੍ਹ ਕੇ ਜਿਹੜਾ ਜਿਹੜਾ ਅਸਬਾਬ ਕਿਸੇ ਮੰਗਿਆ ਦੇ ਦਿੱਤਾ ਸੀ। ਜੇ ਇਹ ਦੋਸ਼ ਹੈ ਤਾਂ ਮੇਰਾ ਹੈ, ਇਹਨਾਂ ਗੱਭਰੂਆਂ ਨੂੰ ਛੱਡ ਦੇਵੋ। ਦੋਨੋਂ ਹੱਥ ਅੱਗੇ ਕਰਕੇ, ਜੇ ਹੱਥਕੜੀ ਲਗਾਉਣੀ ਹੈ ਤਾਂ ਮੈਨੂੰ ਲਗਾਓ ਕਿ ਅਸਬਾਬ ਮੈਂ ਚੁਕਾਇਆ ਹੈ ਤੇ ਇਹਨਾਂ ਦੀਆਂ ਹੱਥਕੜੀਆਂ ਖੋਲ੍ਹ ਦਿਓ।
ਇੰਨੇ ਨੂੰ ਸੁਚੇਤ ਪਾਣੀ ਗਈ ਸੰਗਤ ਵਿੱਚੋਂ ਕੁਝ ਅੰਮ੍ਰਿਤਸਰ ਲਾਹੌਰ ਦੇ ਸਿਰ ਕਰਦੇ ਚੌਧਰੀ ਤੇ ਵੱਡੇ ਆਦਮੀ ਆ ਗਏ ਤੇ ਇਹ ਗੱਲ ਸੁਣ ਕੇ ਕਾਹਲੀ ਨਾਲ ਮੌਕੇ ਤੇ ਪੁੱਜੇ ਤੇ ਥਾਣੇਦਾਰ ਨੂੰ ਕਹਿਣ ਲੱਗੇ ਕਿ ਇਹ ਮਹਾਨ ਪਰਉਪਕਾਰੀ ਸਮਦਰਸੀ ਸੰਤ ਹਨ। ਇਹ ਨਾ ਚੋਰ ਹਨ ਤੇ ਨਾ ਚੋਰਾਂ ਦੇ ਸਾਥੀ। ਚੋਰਾਂ ਨੂੰ ਲੋੜਵੰਦ ਸਮਝ ਕੇ ਜੋ ਕੁਝ ਉਹਨਾਂ ਮੰਗਿਆ ਹੈ, ਸੰਤਾਂ ਨੇ ਦੇ ਦਿੱਤਾ ਹੈ। ਤੁਹਾਨੂੰ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ। ਪੁਲਿਸ ਵਾਲੇ ਸੰਤਾਂ ਦੀ ਸੁਹਿਰਦਤਾ ਵੇਖ ਕੇ ਅਸ਼-ਅਸ਼ ਕਰਨ ਲੱਗੇ ਤੇ ਸੰਤਾਂ ਦੇ ਹੁਕਮ ਅਨੁਸਾਰ ਉਹਨਾਂ ਗੱਭਰੂਆਂ ਨੂੰ ਛੱਡ ਦਿੱਤਾ ਤੇ ਵਾਪਸ ਚਲੇ ਗਏ। ਪਿਆਰਿਓ, ਇਹ ਪ੍ਰਸੰਗ ਇੱਥੇ ਅਸੀਂ ਸਮਾਪਤ ਕਰਦੇ ਹਾਂ। ਇਸ ਤੋਂ ਅਗਲਾ ਹਿੱਸਾ ਅਸੀਂ ਅਗਲੇ ਭਾਗ ਵਿੱਚ ਪੜ੍ਹਾਂਗੇ। ਪਿਆਰਿਓ, ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਦਾ ਬਟਨ ਜ਼ਰੂਰ ਔਨ ਕਰ ਦਿਓ, ਤਾਂ ਕਿ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਇਹੋ ਜਿਹੀਆਂ ਲੇਖਣੀਆਂ।